ਹਾਂਜੀ, ਸਤਿ ਸ੍ਰੀ ਅਕਾਲ ਜੀ। ਵੀਰੋ, ਲੁਧਿਆਣੇ ਦਾ ਇਕੱਠ ਵੇਖ ਕੇ ਸਰਕਾਰ ਨੂੰ ਇਹ ਪਤਾ ਲੱਗ ਗਿਆ ਵੀ ਇਹ ਕੌਮ ਆ ਜਿਹੜੀ, ਇਹ ਦਬਣ ਔਰ ਝੁਕਣ ਵਾਲੀ ਨਹੀਂ ਆ। ਔਰ ਲੁਧਿਆਣੇ ਦਾ ਇਕੱਠ ਵੇਖ ਕੇ ਹੋਰਾਂ ਭੈਣ ਭਰਾਵਾਂ ਨੇ, ਹੋਰਾਂ ਧਰਮ ਦੇ ਹਿੰਦੂ ਵੀਰ ਹੋ ਗਏ, ਮੁਸਲਮਾਨ ਵੀਰ ਹੋ ਗਏ, ਸਾਰਿਆਂ ਨੇ ਬੜਾ ਸਾਥ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚ ਬੁੱਢੇ ਨਾਲੇ ਦੀ ਜਿਹੜੀ ਇਹ ਬੜੀ ਵੱਡੀ ਸਮੱਸਿਆ ਹੈ। ਤੇ ਸਰਕਾਰ ਨੇ ਇੱਕ ਮਿੱਠੀ ਗੋਲੀ ਦੇ ਦਿੱਤੀ ਏ। ਇਹ ਨਾ ਸਮਝਿਓ ਆਪਾਂ ਜੰਗ ਜਿਹੜੀ ਉਹ ਜਿੱਤ ਗਏ ਆ, ਕਿਉਂਕਿ ਪਿਛਲੇ ਤਿੰਨਾਂ ਚਾਰਾਂ ਦਿਨਾਂ ਤੋਂ ਜਿੰਨੇ ਵੀ ਆਪਣੇ ਬੁਲਾਰੇ ਨੇ, ਜਿੰਨੇ ਨੌਜਵਾਨ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਆ, ਸਾਰਿਆਂ ਦੇ ਜਿਹੜੇ ਅਕਾਊਂਟ ਆ ਉਹ ਬੈਨ ਕਰ ਦਿੱਤੇ ਗਏ ਆ, ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਆ। ਹੁਣ ਇਹ ਬਹੁਤ ਵੱਡਾ ਜਿਹੜਾ ਉਹ ਜਾਲ ਵਿਛਾਉਣਗੇ, ਪੰਜਾਬ ਨੂੰ ਜਿਹੜਾ ਆਪਦੇ ਚੁੰਗਲ ਦੇ ਵਿੱਚ ਫਸਾਉਣਗੇ, ਕਿਸੇ ਨਾ ਕਿਸੇ ਤਰੀਕੇ ਫੈਕਟਰੀਆਂ ਵਾਲਿਆਂ ਦੇ ਹੱਕ ਦੇ ਵਿੱਚ ਭੁਗਤਣਗੇ। ਸੋ ਮੇਰੀ ਆਪ ਸਭ ਨੂੰ ਇਹ ਹੀ ਬੇਨਤੀ ਹੈ ਵੀ ਪਹਿਲਾਂ ਤੋਂ ਹੀ ਤਿਆਰੀ ਰੱਖੋ, ਪਹਿਲਾਂ ਤੋਂ ਹੀ ਇਹਨਾਂ ਦੀਆਂ ਨੀਤੀਆਂ ਸਮਝੋ, ਕੀ ਇਹਨਾਂ ਦਾ ਅਗਲਾ ਪਲਾਨ ਹੋਊਗਾ, ਪਹਿਲਾਂ ਤੋਂ ਹੀ ਦਿਮਾਗ ਲਾ ਕੇ ਸਮਝੋ, ਤਾਂ ਜੋ ਆਪਣੀ ਇੰਨੀ ਕੁ ਤਿਆਰੀ ਹੋ ਸਕੇ ਵੀ ਜਦੋਂ